ਵੱਖੋ ਵੱਖਰੀ ਕਿਸਮ ਦੇ ਪਹਿਲਾਂ ਹੀ ਟੈਕਸਾਂ ਦੇ ਵਿੱਚ ਵਾਧਾ ਪੰਜਾਬ ਸਰਕਾਰ ਨੇ ਕੀਤਾ ਤੇ ਹੁਣ ਪੰਜਾਬ ਉਹ ਸੂਬਾ ਹੈ ਜਿਹੜਾ ਆਂਢ ਗੁਆਂਢ ਦੇ ਸੂਬਿਆਂ ਦੇ ਮੁਕਾਬਲੇ ਪਹਿਲਾਂ ਹੀ ਮਹਿੰਗਾ ਡੀਜ਼ਲ ਤੇ ਪੈਟਰੋਲ ਵੇਚ ਰਿਹਾ ਸੀਗਾ। ਇਹ ਹੁਣ ਇੱਕ ਵਾਰੀ ਫੇਰ ਵੈਟ ਦੇ ਵਿੱਚ ਵਾਧਾ ਕਰਕੇ, ਜਿਹੜਾ ਸੂਬਿਆਂ ਦਾ ਟੈਕਸ ਹੁੰਦਾ ਉਹਦੇ ਵਿੱਚ ਵਾਧਾ ਕਰਕੇ ਡੀਜ਼ਲ ਤੇ ਪੈਟਰੋਲ ਦੇ ਉੱਤੇ ਪੰਜਾਬ ਸਰਕਾਰ ਨੇ ਇੱਕ ਹੋਰ ਬਹੁਤ ਵੱਡਾ ਬੋਝ ਆ ਜਿਹੜਾ ਉਹ ਆਮ ਲੋਕਾਂ ਤੇ ਪਾਉਣ ਦਾ ਕੰਮ ਕੀਤਾ। ਮੈਂ ਸਮਝਦਾ ਕੇਵਲ ਆਮ ਲੋਕਾਂ ਦੇ ਉੱਤੇ ਜਿੱਥੇ ਬੋਝ ਪਿਆ, ਉੱਥੇ ਖਾਸ ਤੌਰ ਤੇ ਕਿਸਾਨੀ ਜਿਹੜੀ ਗੰਭੀਰ ਚੁਣੌਤੀਆਂ ਦੇ ਨਾਲ ਜੂਝ ਰਹੀ ਆ, ਗੰਭੀਰ ਆਰਥਿਕ ਸੰਕਟ ਦੇ ਵਿੱਚੋਂ ਲੰਘ ਰਹੀ ਆ, ਉਹਨੂੰ ਤੁਹਾਡੇ ਸਹਾਰੇ ਦੀ ਲੋੜ ਸੀ। ਤੁਹਾਡੇ ਇਸ ਫੈਸਲੇ ਦੇ ਨਾਲ ਉਹਨਾਂ ਤੇ ਬਹੁਤ ਵੱਡਾ ਬੋਝ ਪਊਗਾ। ਦੂਸਰੀ ਗੱਲ ਮੈਂ ਸਮਝਦਾ ਵੀ ਜਦੋਂ ਡੀਜ਼ਲ ਦੇ ਰੇਟ ਵਧਣਗੇ ਤਾਂ ਕੁਦਰਤੀ ਟਰਾਂਸਪੋਰਟ ਦੇ ਰੇਟ ਵਧਣਗੇ। ਮਹਿੰਗਾਈ ਦਰ ਜਿਹੜੀ ਪਹਿਲਾਂ ਹੀ ਬੜੀ ਵੱਡੀ ਮਾਰ ਅੱਜ ਆਮ ਵਿਅਕਤੀ ਮਹਿੰਗਾਈ ਦੀ ਝੱਲ ਰਿਹਾ, ਉਹ ਮਹਿੰਗਾਈ ਵਧਣ ਦਾ ਵੀ ਇੱਕ ਵੱਡਾ ਜਿਹੜਾ ਖਦਸ਼ਾ ਸਾਹਮਣੇ ਨਜ਼ਰ ਆ ਰਿਹਾ। ਸੋ ਮੇਰੀ ਬੇਨਤੀ ਜਿੱਥੇ ਪੰਜਾਬ ਸਰਕਾਰ ਨੂੰ ਇਸ ਵਾਧੇ ਨੂੰ ਤੁਰੰਤ ਵਾਪਸ ਲੈਣ ਦੀ, ਉੱਥੇ ਮੈਂ ਮੁੱਖ ਵਿਰੋਧੀ ਪਾਰਟੀ ਨੂੰ ਵੀ ਕਹਿਣਾ ਵੀ ਸਰਕਾਰ ਨੇ ਤਾਂ ਚੁਸਤ ਚਲਾਕੀ ਕੀਤੀ ਉਹ ਕੀਤੀ, ਸੈਸ਼ਨ ਖਤਮ ਹੋਣ ਤੋਂ ਇਮੀਡੀਏਟ ਬਾਅਦ ਇਹ ਜਿਹੜਾ ਵਾਧਾ ਕੀਤਾ ਗਿਆ ਤਾਂ ਕਿ ਲੋਕਾਂ ਦਾ ਕੋਈ ਨੁਮਾਇੰਦਾ ਕਿਤੇ ਇਸ ਬਾਬਤ ਸਵਾਲ ਹੀ ਨਾ ਕਰ ਸਕੇ, ਸਰਕਾਰ ਨੂੰ ਘੇਰ ਹੀ ਨਾ ਸਕੇ। ਤੇ ਮੁੱਖ ਵਿਰੋਧੀ ਪਾਰਟੀ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਹਾਡੀ ਭਾਈਵਾਲ ਇਹ ਪਾਰਟੀ, ਤੁਹਾਡੀ ਇਹ ਭਾਈਵਾਲੀ ਪੰਜਾਬ ਦਾ ਬਹੁਤ ਨੁਕਸਾਨ ਕਰ ਰਹੀ ਆ। ਸਰਕਾਰ ਨੂੰ ਕੋਈ ਪ੍ਰਭਾਵਸ਼ਾਲੀ ਢੰਗ ਦੇ ਨਾਲ ਤੁਹਾਡੀ ਇਹ ਭਾਈਵਾਲੀ ਕਰਕੇ ਮਤਲਬ ਰੋਕਣ ਦਾ ਕੰਮ ਹੀ ਨਹੀਂ ਕੀਤਾ ਜਾ ਪਾ ਰਿਹਾ। ਸੋ ਜਦੋਂ ਤੁਹਾਡੀ ਭਾਈਵਾਲੀ, ਘੱਟੋ ਘੱਟ ਰਾਹੁਲ ਗਾਂਧੀ ਜੀ ਉਹਨਾਂ ਨੂੰ ਕਹਿ ਕੇ ਐਸੇ ਵਾਧੇ ਨੂੰ ਵਾਪਸ ਲਿਆਉਣ ਲਈ ਤੁਸੀਂ ਆਪਣੀ ਜਿਹੜੀ ਹੈਗੀ ਆ ਭੂਮਿਕਾ ਨਿਭਾਓ, ਇਹ ਤੁਹਾਨੂੰ ਵੀ ਬੇਨਤੀ ਆ। ਸੋ ਇੱਕ ਵਾਰੀ ਫੇਰ ਪੰਜਾਬ ਸਰਕਾਰ ਨੂੰ ਇਸ ਵਾਧੇ ਨੂੰ ਤੁਰੰਤ ਪ੍ਰਭਾਵ ਨਾਲ